7 ਮੈਂਬਰੀ ਕਮੇਟੀ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ ਬਣਾਈ ਸੀ, ਸਿਰਫ ਇਸ ਕਰਕੇ ਕਿ ਜੋ ਅਕਾਲੀ ਦਲ ਨੂੰ ਸੁਰਜੀਤ ਕਰਨਾ ਹੈ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਨੂੰ ਜੋ ਇੰਨੀ ਘੁਣ ਲੱਗ ਚੁੱਕਾ ਹੈ ਕਿ ਅਕਾਲੀ ਦਲ ਹੁਣ ਦੁਬਾਰਾ ਇੱਕ ਵਾਰੀ ਉਸਦੇ ਡੈਲੀਗੇਟ ਬਣਾਏ ਜਾਣ ਤੇ ਸਾਰੇ ਲੀਡਰ ਪਹਿਲੇ ਅਸਤੀਫਾ ਦਿਓ, ਕਿਉਂਕਿ ਸਾਰੇ ਦਾਗੀ ਹੋ ਚੁੱਕੇ ਹੋ, ਤੇ ਇਸ ਕਰਕੇ ਅਸਤੀਫੇ ਮੰਗੇ ਗਏ ਸੀ ਜੋ ਕਿ ਨਹੀਂ ਦਿੱਤੇ ਗਏ। ਫਿਰ ਉਸ ਤੋਂ ਬਾਅਦ ਉਹਨਾਂ ਨੇ ਭਰਤੀ ਲਈ ਵੀ, ਜੋ ਨਵੇਂ ਮੈਂਬਰਾਂ ਦੀ ਭਰਤੀ ਹੋਣੀ ਸੀ, ਉਸ ਲਈ ਸਿੰਘ ਸਾਹਿਬਾਨ ਨੇ ਫਸੀਲ ਤੋਂ ਸੱਤ ਮੈਂਬਰਾਂ ਦੀ ਕਮੇਟੀ ਬਣਾਈ ਸੀ, ਜਿਸ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ, ਜਿਸ ਦੇ ਸੱਤ ਮੈਂਬਰਾਂ ਦੇ ਬੀਬੀ ਸਤਵੰਤ ਕੌਰ, ਮੁਖੀ ਸੀਗੇ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਪ੍ਰਧਾਨ। ਇਹ ਜੋ ਕਮੇਟੀ ਦੀ ਮੀਟਿੰਗ ਪਹਿਲੇ 8 ਤਰੀਕ ਨੂੰ ਹੁੰਦੀ ਹੈ, ਜਿਸ ਵਿੱਚ ਇਹੀ ਭਰਤੀ ਬਾਰੇ ਕਿਹਾ ਜਾਂਦਾ ਹੈ, ਕਿਉਂਕਿ ਗਿਆਨੀ ਰਘਬੀਰ ਸਿੰਘ ਬਾਰ-ਬਾਰ ਕਹਿ ਚੁੱਕੇ ਸੀ ਕਿ ਭਰਤੀ ਮੁਹਿੰਮ ਜੋ ਵੀ ਹੈ ਉਹ ਸਾਰੀ ਇਹਨਾਂ ਦੀ ਦੇਖ ਰੇਖ 'ਚ ਹੋਣੀ ਚਾਹੀਦੀ ਹੈ, ਪਰ ਇਹਨਾਂ ਤੋਂ ਪੁੱਛੇ ਬਿਨਾਂ ਭਰਤੀ ਸ਼ੁਰੂ ਕਿਵੇਂ ਹੋ ਗਈ? ਸੋ ਕਹਿੰਦੇ ਸੀਗੇ ਕਿ ਤੁਸੀਂ ਹੁਕਮਨਾਮੇ ਦੀ ਤਾਮੀਲ ਨਹੀਂ ਕੀਤੀ, ਜਿਸ ਕਰਕੇ ਖਾਸੇ ਨਾਰਾਜ਼ ਹੋਏ ਸਨ ਐਸਜੀਪੀਸੀ ਤੋਂ ਵੀ। ਉਸ ਤੋਂ ਬਾਅਦ ਇੱਕ ਦੋ ਵਾਰ ਦਲਜੀਤ ਸਿੰਘ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ ਹੋਣੀਂ ਮਿਲ ਕੇ ਆਏ ਸੀ, ਧਾਮੀ ਜੀ ਮਿਲ ਕੇ ਆਏ ਸੀ ਸਿੰਘ ਸਾਹਿਬਾਨ ਨੂੰ। ਉਸ ਤੋਂ ਬਾਅਦ ਸਿੰਘ ਸਾਹਿਬਾਨ ਬਾਹਰ ਚਲੇ ਜਾਂਦੇ ਆ ਤੇ ਜਦੋਂ ਬਾਹਰ ਚਲੇ ਜਾਂਦੇ ਆ ਤੇ ਫਿਰ ਪਿੱਛੋਂ ਮੀਟਿੰਗ ਹੁੰਦੀ ਹੈ। ਮੀਟਿੰਗ ਹੁੰਦੀ ਹੈ ਤੇ ਉਹ ਮੀਟਿੰਗ ਤੋਂ ਬਾਅਦ ਇੱਕ ਤਰੀਕ ਮਿਲਦੀ ਹੈ 12। 12 ਤਰੀਕ ਨੂੰ ਤਰੀਕ ਮਿਲਦੀ ਹੈ ਇਸ ਕਰਕੇ ਕਿ ਉਸ ਵਿੱਚ ਸੱਦਾ ਪੱਤਰ ਦਿੱਤਾ ਗਿਆ ਬਲਵਿੰਦਰ ਸਿੰਘ ਭੂੰਦੜ ਨੂੰ, ਜਿਨ੍ਹਾਂ ਕੋਲੋਂ ਪੁੱਛਣਾ ਸੀ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਇਨ ਬਿਨ ਮੰਨਣਾ ਚਾਹੁੰਦੇ ਹੋ ਕਿ ਨਹੀਂ, ਦੋ ਟੁੱਕ ਜਵਾਬ ਮੰਗਣਾ ਸੀ। ਪਰ ਐਨ ਮੌਕੇ ਤੇ ਆ ਕੇ ਉਹ ਜੋ ਮੀਟਿੰਗ ਸੀ ਉਹ ਆ ਕੇ ਐਕਸਟੈਂਡ ਕਰ ਦਿੱਤੀ ਜਾਂਦੀ ਹੈ ਤੇ ਜੋ ਮੀਟਿੰਗ ਅੱਜ ਕੀਤੀ ਗਈ ਉਸ ਵਿੱਚ ਫਿਰ ਬਲਵਿੰਦਰ ਸਿੰਘ ਭੂੰਦੜ ਸ਼ਾਮਿਲ ਹੀ ਨਹੀਂ ਹੋਏ। ਹੁਣ ਦੇਖਣਾ ਇਹ ਹੋਏਗਾ ਕਿ ਬਲਵਿੰਦਰ ਸਿੰਘ ਭੂੰਦੜ ਸ਼ਾਮਿਲ ਨਹੀਂ ਹੋਏ ਜਾਂ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਸੱਦਾ ਪੱਤਰ ਨਹੀਂ ਮਿਲਿਆ, ਜਾਂ ਬਲਵਿੰਦਰ ਸਿੰਘ ਭੂੰਦੜ ਨੂੰ ਕੋਈ ਦਬਾਅ ਸੀ, ਜਾਂ ਬਲਵਿੰਦਰ ਸਿੰਘ ਭੂੰਦੜ ਇਸ ਝਮੇਲੇ ਵਿੱਚ ਪੈਣਾ ਨਹੀਂ ਚਾਹੁੰਦੇ, ਕਿਉਂਕਿ ਕਈ ਲੀਡਰ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ, ਪਰ ਕਈ ਚੈਨਲਾਂ ਤੇ, ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਬੋਲਦੇ ਕਿਹਾ ਕਿ ਬਲਵਿੰਦਰ ਸਿੰਘ ਭੂੰਦੜ ਜੀ ਨੇ ਕਿਸੇ ਚੈਨਲ ਤੇ ਬੋਲਦਿਆਂ ਕਿਹਾ ਕਿ ਮੈਨੂੰ ਤਾਂ ਸੱਦਾ ਪੱਤਰ ਨਹੀਂ ਦਿੱਤਾ ਗਿਆ ਸੀਗਾ, ਜਦ ਕਿ ਧਾਮੀ ਜੀ ਇਹ ਕਹਿ ਰਿਹਾ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ ਤੇ ਵੈਸੇ ਵੀ ਉਹ ਸਾਡੇ ਨੇਤਾ ਨੇ, ਅਸੀਂ ਉਹਨਾਂ ਦੇ ਘਰ ਚਲੇ ਗਏ। ਗੱਲ ਨੂੰ ਟੋਲ ਮਟੋਲ ਕਰਦਿਆਂ ਉਹਨਾਂ ਨੇ ਪੱਤਰਕਾਰਾਂ ਨੂੰ ਜਵਾਬ ਨਹੀਂ ਦਿੱਤੇ। ਘੁੰਮ ਘੁਮਾ ਕੇ ਗੱਲ ਆਉਂਦੀ ਹੈ ਕਿ ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ ਪੈ ਰਹੀ ਹੈ। 8 ਤੋਂ ਬਾਅਦ 11, 11 ਤੋਂ 13, 13 ਤੋਂ ਹੁਣ ਫਿਰ 16 ਤਰੀਕ ਪੈ ਗਈ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਧਾਮੀ ਜੀ ਤਾਂ ਜਵਾਬ ਨਹੀਂ ਦੇ ਕੇ ਗਏ, ਪਰ ਉੱਥੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਨੇ ਦੋ ਟੁੱਕ ਜਵਾਬ ਦਿੱਤਾ, ਮਨਪ੍ਰੀਤ ਐਲੀ ਨੇ ਦੋ ਟੁੱਕ ਜਵਾਬ ਦਿੱਤਾ ਕਿ ਹੁਣ 16 ਤਰੀਕ ਨੂੰ ਸਿਰਫ ਤੇ ਸਿਰਫ ਰਿਜ਼ਲਟ ਆਏਗਾ, ਓਨਲੀ ਫੋਰ ਰਿਜ਼ਲਟ, ਨੋ ਤਕਰੀਰ, ਨੋ ਦਲੀਲ, ਨੋ ਅਪੀਲ, ਸਿਰਫ ਤੇ ਸਿਰਫ ਫੈਸਲਾ ਹੋਏਗਾ ਜੋ ਕਿ ਸਿੰਘ ਸਾਹਿਬਾਨ ਨੂੰ ਸੌਂਪ ਦਿੱਤਾ ਜਾਏਗਾ। ਬਾਕੀ ਗੱਲ ਕਰਦਿਆਂ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਦੋਂ ਪੁੱਛਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਇਹ ਬੜਾ ਮੰਦਭਾਗਾ ਫੈਸਲਾ ਲਿਆ ਗਿਆ ਕੋਰ ਕਮੇਟੀ ਵੱਲੋਂ, ਜੋ ਕਿ ਨਹੀਂ ਸੀ ਚਾਹੀਦਾ। ਹਾਲਾਂਕਿ ਅੱਜ ਦੀ ਗੱਲ ਕਰੀਏ ਤੇ ਅੱਜ ਦੀ ਮੀਟਿੰਗ ਵਿੱਚ ਇਹ ਏਜੰਡਾ ਨਹੀਂ ਸੀ, ਪਰ ਫਿਰ ਵੀ ਪੱਤਰਕਾਰਾਂ ਨੇ ਜਦੋਂ ਉਹਨਾਂ ਨੂੰ ਸਵਾਲ ਕੀਤੇ, ਉਹਨਾਂ ਨੇ ਸਵਾਲ ਦਾ ਜਵਾਬ ਦਿੰਦੇ ਇਹ ਗੱਲ ਕੀਤੀ। ਉਹਨਾਂ ਨੇ ਹੁਣ ਕਿਹਾ ਕਿ ਕੋਈ ਵੀ ਲੀਡਰ ਉਹ ਬਰਦਾਸ਼ਤ ਨਹੀਂ ਹੋਏਗਾ ਜਿਹੜਾ ਵੀ ਆਨਾਕਾਨੀ ਕਰਦਾ ਪਿਆ, ਜਿਹੜਾ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਿੱਠ ਦਿਖਾਉਂਦਾ ਪਿਆ, ਹੁਣ ਉਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮੈਨੂੰ ਤੁਸੀਂ ਦਿਓ ਇਜਾਜ਼ਤ, ਜੁੜੇ ਰਹੋ ਅਗਲੀਆਂ ਖਬਰਾਂ ਤੱਕ। ਚੈਨਲ ਸਬਸਕ੍ਰਾਈਬ ਕਰ ਦੇਣਾ ਜਿਨ੍ਹਾਂ ਨੇ ਨਹੀਂ ਕੀਤਾ, ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ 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 ਧੰਨਵਾਦ। ਨੋਟੀਫਿਕੇਸ਼ਨ ਔਨ ਕਰ ਲੈਣਾ, ਅਗਲੀ ਖਬਰ ਦੇ ਇੰਤਜ਼ਾਰ ਤੱਕ ਸਾਡੇ ਨਾਲ ਤੁਸੀਂ ਜੁੜੇ ਰਹੋ। ਜਲਦੀ ਮਿਲਦੇ ਹਾਂ।
ਤੇ ਇਸ ਕਮੇਟੀ ਦੀ ਵੀ ਜ਼ਿੰਮੇਵਾਰੀ ਆ।
ਖੁਸ਼ ਰਹੋ।
ਇਸ ਕਰਕੇ ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਕਿਉਂਕਿ ਪ੍ਰੈਸ ਆ, ਤੁਹਾਡਾ ਹੱਕ ਬਣਦਾ ਸਵਾਲ ਜਵਾਬ ਕਰਨ ਦਾ।
ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ ਰਾਜਾ, jalandhar।
ਪਰ ਮੈਂ ਤੁਹਾਨੂੰ ਉਦਣ ਵੀ ਬੇਨਤੀ ਕੀਤੀ ਸੀ ਵੀ ਹੁਣ ਆ ਜੋ ਸਾਡਾ ਅੱਜ ਫੈਸਲਾ ਹੋਇਆ ਉਹ ਮੈਂ ਤੁਹਾਨੂੰ ਜਿਹੜਾ ਉਹ ਇਨ ਬਿਨ ਉਹ ਸੁਣਾ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਹੀ
ਇੰਨਾ ਦੱਸ ਦਿਓ ਜੀ ਕਿ 16 ਫਰਵਰੀ ਦੀ ਮੀਟਿੰਗ 'ਚ ਕੀ ਕੁਝ ਹੋਏਗਾ, ਉਹਨਾਂ ਨੂੰ ਫਿਰ ਤੋਂ ਬੁਲਾਇਆ ਜਾਏਗਾ ਜਾਂ?
ਇਹ ਦੱਸਣ ਦੀ ਨਹੀਂ ਗੱਲ ਹੁੰਦੀ, ਕਿਉਂਕਿ ਮੀਟਿੰਗਾਂ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਕਿਉਂਕਿ ਕੋਈ ਪ੍ਰੋਸੀਡਿੰਗ ਹੋਣ, ਕੋਈ ਹੋਰ ਹੋਣ, ਉਹ ਤਾਂ ਹੁੰਦੇ ਉਹਨਾਂ ਦੇ ਏਜੰਡੇ। ਤੇ ਇਹ ਸਾਡਾ ਦਾ ਏਜੰਡਾ ਸਾਰਾ ਹੀ, ਮੈਂ ਜਿੱਦਾਂ ਪਹਿਲਾਂ ਵੀ ਕਿਹਾ ਵੀ ਤਾਂ ਕਿ ਸਿੱਖ ਪੰਥ ਇੱਕ ਥਾਂ ਇਕੱਠਾ ਹੋਵੇ, ਉਹਦੇ ਸੰਬੰਧ ਵਿੱਚ ਸਾਰੀ ਜਿਹੜੀ ਤੇ
ਸਾਰਿਆਂ ਨੂੰ ਸੱਦਾ ਦਓਗੇ ਜੀ, ਇਕੱਲੇ ਧਾਮੀ ਸਾਹਿਬ ਤੱਕ ਸਾਰਿਆਂ ਨੂੰ ਸੱਦਾ ਦੋਗੇ ਕੱਲੇ ਭੂੰਦੜ ਸਾਹਿਬ ਨੂੰ?
ਉਹਦੇ ਵਿੱਚ ਭੂੰਦੜ ਸਾਹਿਬ ਨਾਲ ਅੱਜ ਗੱਲ ਕਰ ਆਏ ਆ। ਹੁਣ ਉਹਦੇ ਵਿੱਚ ਭੂੰਦੜ ਸਾਹਿਬ ਨੇ, ਹੁਣ ਆਪਾਂ 7 ਮੈਂਬਰ ਜਿਹੜੇ ਆ ਅਸੀਂ ਇਕੱਠੇ ਹੋਵਾਂਗੇ।
ਅਗਲੀ ਮੀਟਿੰਗ
ਉਹ ਜਗ੍ਹਾ ਤੇ ਮੈਂ ਟਾਈਮ ਜਿਹੜਾ ਉਹ ਇਹਨਾਂ ਨੂੰ ਮੈਂਬਰ ਸਾਥੀਆਂ ਨੂੰ ਫਿਰ ਮੈਂ ਦੱਸ ਦਊਂਗਾ।
ਸਰ, ਭੂੰਦੜ ਸਾਹਿਬ ਨੇ ਤੁਸੀਂ ਕਿਹਾ ਕਿ ਬਿਮਾਰ ਨੇ, ਬਾਅਦ ਚ ਉਹ ਕਹਿੰਦੇ ਮੈਨੂੰ ਤਾਂ ਜੀ ਅੱਜ ਕਿਸੇ ਨੇ ਬੁਲਾਇਆ ਨਹੀਂ।
ਬਹੁਤ ਧੰਨਵਾਦ। ਉਹ ਚਲੋ ਚਲੋ ਨਹੀਂ, ਉਹ ਢਿੱਲੇ ਸੀਗੇ।
ਬਿਆਨ ਅਲੱਗ-ਅਲੱਗ ਨਜ਼ਰ
ਤੁਸੀਂ ਜਾ ਕੇ ਆ ਮੀਡੀਆ ਉੱਥੇ ਬੈਠੇ ਸੀਗੇ, ਮੇਰੇ ਖਿਆਲ ਇਹ ਵੀ ਨਰਜੀਤ ਹੋਣੀ ਵੀ ਉੱਥੇ ਸੀਗੇ।
ਪਰ ਭੂੰਦੜ ਸਾਹਿਬ ਤਾਂ ਕਿਤੇ ਨਾ ਕਿਤੇ ਮੀਟਿੰਗ ਨੂੰ ਨਕਾਰਦੇ ਨਜ਼ਰ ਆਏ।
ਨਹੀਂ, ਚਲੋ ਅਸੀਂ ਮੇਰੀ ਬੇਨਤੀ ਸੁਣੋ, ਉਹਨਾਂ ਨਾਲ ਮੈਂ ਤੇ ਵਡਾਲਾ ਸਾਹਿਬ ਮਿਲ ਕੇ ਆਏ ਆ। ਮੀਟਿੰਗ ਜਿਹੜੀ ਸੀਗੀ ਉਹ ਕਿਉਂਕਿ ਇੱਥੇ ਬੈਠ ਕੇ ਪਹਿਲਾਂ ਰੱਖੀ ਗਈ ਸੀ, ਫਿਰ ਅਸੀਂ ਉੱਥੇ ਵੀ ਜਾਏ ਆ, ਨਾਲੇ ਚਾਹ ਦਾ ਕੱਪ ਪੀ ਆਏ ਆ, ਨਾਲੇ ਬੈਠ
ਉਹਨਾਂ ਸਮਾਂ ਭਰਤੀ ਤੇ ਰੋਕ ਰਹੇਗੀ ਜੀ, ਉਹਨਾਂ ਸਮਾਂ ਭਰਤੀ ਤੇ?
ਬਾਕੀ ਜੋ ਮੈਂ ਕਹਿਣਾ ਸੀ ਉਹ ਸਾਰਾ ਲਗਭਗ ਸੁਣ ਕੇ, ਇਹ ਮੇਰੀ ਬੇਨਤੀ ਸੁਣ ਲਓ। ਇਹ ਜੋ ਦੇਖੋ, ਮੈਂ ਕਿਉਂਕਿ ਤੁਸੀਂ ਕ੍ਰਾਸ ਕਰ ਸਕਦੇ ਆ, ਹਰੇਕ ਗੱਲ ਨੂੰ ਕਰ ਸਕਦੇ, ਜਿਹੜੀ ਸਾਡੀ ਗੱਲ ਜਿਹੜੀ ਭਰਤੀ ਦੀ ਕਹੀ, ਉਹ ਵੀ ਵਿਚਾਰਾਂ ਅਸੀਂ ਉਹਨਾਂ ਨੂੰ ਦੇ ਆਏ ਆ, ਸਮਝਦੇ ਨਾ? ਉਹ ਵੀ ਉਹਦੀ ਵਿਚਾਰ ਜਿਹੜੀ ਆ ਉਹ ਵੀ ਇਹ ਵਡਾਲਾ ਸਾਹਿਬ ਨੇ ਉਹਦੇ ਮੋਹਰੇ ਰੱਖ ਕੇ ਇਹ ਵੀ ਦੇ ਆਏ ਆ।
ਪਰ ਇਸ ਚੀਜ਼ ਨੂੰ ਧਾਮੀ ਸਾਹਿਬ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਦੋਂ ਭੂੰਦੜ ਸਾਹਿਬ ਨੂੰ ਬੁਲਾਇਆ ਗਿਆ, 7 ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ, ਪਰ ਉਹ ਨਹੀਂ ਆਏ, ਫਿਰ ਤੁਸੀਂ
ਮੇਰੇ ਅਸੀਂ ਅਕਾਲ ਤਖਤ ਨਹੀਂ, ਅਕਾਲ ਤਖਤ ਸਾਹਿਬ ਸਰਵਉੱਚ ਆ, ਅਸੀਂ ਉਸ ਕਮੇਟੀ ਦੇ ਨੁਮਾਇੰਦੇ, ਪਰ ਸਾਨੂੰ ਕਮੇਟੀ ਨੂੰ ਇਹ ਨਹੀਂ ਅਧਿਕਾਰ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਪ੍ਰਧਾਨ ਨੇ। ਅਸੀਂ ਸੱਦਾ ਦਿੱਤਾ ਸੀ ਉਹਨਾਂ ਨੂੰ, ਸੱਦਾ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਮਾਮਲੇ ਤੇ ਕੀ ਕਹਿਣਾ ਜੀ ਸਰ? ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ
ਹਰਪ੍ਰੀਤ ਸਿੰਘ ਦੇ ਮਾਮਲੇ ਤੇ ਕੀ ਕਹਿਣਾ ਜੀ? ਜਥੇਦਾਰ ਸਾਹਿਬ ਨੇ ਤਾਂ ਕਮੇਟੀ ਬੰਦ ਕਰਤੀ, ਕਮੇਟੀ ਨੂੰ ਕਹਿ ਦਿੱਤਾ ਸੀ।
ਤੁਸੀਂ ਆਓ ਜੀ,
ਤੁਸੀਂ ਆ ਜਾਓ ਅਲੀ ਸਾਹਿਬ, ਤੁਸੀਂ ਆ ਜਾਓ।
ਵਡਾਲਾ ਸਾਹਿਬ ਪਲੀਜ਼ ਨਾਲ ਚਲੋ।
ਬੇਨਤੀ ਹੈ ਕਿ 16 ਤਰੀਕ ਨੂੰ ਕਲੀਅਰ ਹੋ ਜੂ ਸਾਰਾ ਕੁਝ।
ਅੱਛਾ, ਇੱਕ ਚੀਜ਼ ਕਲੀਅਰ ਕਰਿਓ ਅਲੀ ਸਾਹਿਬ, ਤੁਸੀਂ ਹਮੇਸ਼ਾ ਸਪਸ਼ਟ ਬੋਲਦੇ ਹੋ, ਤੁਸੀਂ ਸਾਹਿਬ ਖੜੇ ਆ, ਤੁਸੀਂ ਸਾਰੇ ਲੀਡਰ ਸਪਸ਼ਟ ਬੋਲਣ ਵਾਲੇ ਹੋ। ਬੁਲਾਇਆ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ, ਕਮੇਟੀ ਬੜੀ ਵੱਡੀ ਮਾਨਤਾ ਰੱਖਦੀ ਹੈ ਤਖਤ ਸਾਹਿਬ।
ਦੇਖੋ
ਉਹਨਾਂ ਬੁਲਾਵੇ ਤੇ ਪ੍ਰਧਾਨ ਸਾਹਿਬ ਨਹੀਂ ਆਏ।
ਦੇਖੋ, ਜੋ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਉਹ ਤੇ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ। ਉਹਦੇ ਲਈ 16 ਤਰੀਕ ਨੂੰ ਕਮੇਟੀ ਫੈਸਲਾ ਕਰੂ।
ਪਰ ਜੇ ਕਾਰਜਕਾਰੀ ਪ੍ਰਧਾਨ ਕਮੇਟੀ ਦੇ ਬੁਲਾਵੇ ਤੇ ਨਹੀਂ ਆਏ ਤੇ ਇਦੋਂ ਗਾਂਹ ਤੁਹਾਨੂੰ ਕੀ ਲੱਗਦਾ?
ਮੈਂ 16 ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ, ਲੱਗ ਜੂ ਪਤਾ।
ਤੁਸੀਂ ਉਹਨਾਂ ਨੂੰ ਬੁਲਾਇਆ ਸੀ?
16 ਤਰੀਕ ਨੂੰ ਫੈਸਲਾ ਆ ਜਾਊਗਾ।
ਤੁਹਾਡੇ ਵੱਲੋਂ ਅੱਜ ਕੋਈ ਬੁਲਾਇਆ ਗਿਆ ਸੀ ਉਹਨਾਂ ਨੂੰ?
ਬਿਲਕੁਲ ਸੱਦਾ ਦਿੱਤਾ ਗਿਆ ਸੀ ਨਾ ਪ੍ਰਧਾਨ ਜੀ ਨੂੰ, ਅਗਲੀ ਪਹਿਲੇ ਮੀਟਿੰਗ 'ਚ ਕਿਹਾ ਹੋਇਆ ਸੀ ਸਾਰਾ ਕਲੀਅਰ।
ਹੁਣ ਜਿਹੜੀ ਭਰਤੀ ਹੋ ਰਹੀ ਹੈ ਅਲੀ ਸਾਹਿਬ, ਉਹ ਤੇ ਕਲੀਅਰ ਕਰ ਦਿਓ ਆਮ।
16 ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦਿਆਂਗੇ।
ਅੱਜ ਦੀ ਮੀਟਿੰਗ 'ਚ ਕੀ ਕੁਝ?
ਨਹੀਂ, ਅੱਜ ਦੀ ਮੀਟਿੰਗ ਉਹ ਦੇਖੋ, ਉਹਨਾਂ ਟਾਈਮ ਲਿਆ 2 ਦਿਨ ਦਾ, ਇਹ ਜਾ ਕੇ ਮਿਲ ਕੇ ਆਏ ਨੇ। ਉਹ ਮੀਟਿੰਗ 'ਚ ਨਹੀਂ ਆਏ ਭੂੰਦੜ ਸਾਹਿਬ, ਇਹ ਜਾ ਕੇ ਮਿਲ ਕੇ ਆਏ ਨੇ।
ਵਡਾਲਾ ਸਾਹਿਬ,
ਉਸ ਤੋਂ ਬਾਅਦ 16 ਤਰੀਕ ਨੂੰ ਕਲੀਅਰ ਕਰ ਦਿਆਂਗੇ ਸਾਰਾ ਕੁਝ।
ਵਡਾਲਾ ਸਾਹਿਬ, ਤੁਸੀਂ ਪ੍ਰਪੋਜ਼ਲਾਂ ਦੇ ਕੇ ਆਂਦੀਆਂ ਨੇ,
ਕੋਈ ਫੈਸਲਾ ਇਹਦੇ ਤੇ ਲੈ ਸਕਦੇ ਹੋ ਜਾਂ ਫਿਰ ਕੋਈ ਰਿਪੋਰਟ ਜਿਹੜੀ ਤਖਤ ਸਾਹਿਬ ਨੂੰ?
ਨਹੀਂ, ਸਾਂਝੇ ਤੌਰ ਤੇ 7 ਮੈਂਬਰੀ ਕਮੇਟੀ ਫੈਸਲਾ ਲਊਗੀ 16 ਤਰੀਕ ਨੂੰ। ਹਾਂ, ਯੂਨੈਨਿਮਸਲੀ ਹੋਊਗਾ ਸਾਰਾ ਫੈਸਲਾ।
ਬਸ ਜਿਹੜਾ ਫੈਸਲਾ ਯੂਨੈਨਿਮਸਲੀ ਹੋਊ।
ਵਡਾਲਾ ਸਾਹਿਬ, ਵਡਾਲਾ ਸਾਹਿਬ, ਤੁਸੀਂ ਪ੍ਰਪੋਜ਼ਲਾਂ ਦੇ ਕੇ ਆਂਦੀਆਂ ਨੇ, ਕੀ ਕਿਸ ਤਰੀਕੇ ਦੀਆਂ ਪ੍ਰਪੋਜ਼ਲਾਂ ਸੀ ਉਹ?
ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਨੀ,
ਜੋ ਕੁਝ ਘਟਨਾਕ੍ਰਮ ਰਿਹਾ ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਘਟਨਾਕ੍ਰਮ ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਵੀ ਅੱਜ ਦੀ ਮੀਟਿੰਗ ਮਾਨਯੋਗ ਧਾਮੀ ਸਾਹਿਬ ਦੀ ਅਗਵਾਈ 'ਚ ਸਾਰੇ ਸੱਤੇ ਮੈਂਬਰ ਹਾਜ਼ਰ ਹੋਏ ਔਰ ਡੂੰਘੀਆਂ ਪੰਥਕ ਵਿਚਾਰਾਂ ਹੋਈਆਂ।
ਕਿ ਘਰੇ ਜਾਣਾ ਪਿਆ।
ਔਰ ਪੰਥਕ ਏਕਤਾ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਹਰ ਪੱਖ, ਹਰ ਪਹਿਲੂ ਨੂੰ ਵਿਚਾਰਿਆ ਗਿਆ ਔਰ ਉਹਦੇ ਲਈ ਭੂੰਦੜ ਸਾਹਿਬ ਨਾਲ ਵਿਚਾਰ ਵਟਾਂਦਰਾ ਕਰਨ ਲਈ ਧਾਮੀ ਸਾਹਿਬ ਤੇ ਵਡਾਲਾ ਸਾਹਿਬ ਗਏ। ਧਾਮੀ ਸਾਹਿਬ ਦੱਸ ਕੇ ਗਏ ਨੇ ਸਾਰੀਆਂ 7 ਮੈਂਬਰੀ ਕਮੇਟੀ ਦੀਆਂ ਔਰ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਨਾਂ ਨੂੰ ਲਾਗੂ ਕਰਨ ਲਈ ਡਿਟੇਲ ਵਿਚਾਰ ਵਟਾਂਦਰਾ ਉਹਨਾਂ ਨਾਲ ਕਰਕੇ ਆਂਦਾ ਔਰ ਆਪਦਾ ਪੱਖ ਵੀ ਕਮੇਟੀ ਦਾ ਅਸੀਂ ਦੱਸਤਾ, ਉਹਨਾਂ ਦਾ ਵੀ ਸੁਣ ਲਿਆ ਔਰ ਇੱਕ ਦੋ ਦਿਨ ਦਾ ਸਮਾਂ ਉਹਨਾਂ ਨੇ ਕਿਹਾ ਵੀ ਆਪਾਂ ਡਿਸਕਸ ਕਰਕੇ ਇਹਦਾ ਕੋਈ ਹੱਲ ਕੱਢਾਂਗੇ ਔਰ ਅਸੀਂ ਇੱਕ ਦੀ ਬਜਾਏ 2 ਦਿਨ ਦਾ ਸਮਾਂ ਕਰਕੇ 16 ਤਰੀਕ ਦੀ ਦੁਬਾਰਾ ਮੀਟਿੰਗ ਹੈ ਜਿਹੜੀ ਉਹ ਰੱਖ ਲਈ ਔਰ ਉਹਦੇ ਚ ਕੰਕਰੀਟ ਡਿਸੀਜਨ ਆ ਜਿਹੜਾ ਸਾਡਾ ਫਾਈਨਲ ਫਾਈਨਲ ਮੀਟਿੰਗ ਹੋਏਗੀ।
ਫਾਈਨਲ ਮੀਟਿੰਗ ਹੋਏਗੀ ਜੀ।
ਇੱਕ ਮਿੰਟ, ਫਾਈਨਲ ਮੀਟਿੰਗ ਹੋਏਗੀ ਔਰ ਫਾਈਨਲ ਡਿਸੀਜਨ ਆ ਜਿਹੜਾ ਉਹ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਂ ਸੰਗਤ ਨੂੰ, ਪ੍ਰੈਸ ਨੂੰ ਸਾਰੀ ਉਹ ਜਾਣਕਾਰੀ।
ਝੁੰਦਾ ਸਾਹਿਬ, ਜਿਵੇਂ ਕੋਸ਼ਿਸ਼ਾਂ ਇਹ ਚੱਲ ਰਹੀਆਂ ਸੀ ਕਿ ਇਕਜੁੱਟ ਹੋਣ ਦੀਆਂ ਗੱਲਾਂ, ਇਕੱਠੇ ਕਰਨ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਜੋ ਅੱਜ ਦਾ ਘਟਨਾਕ੍ਰਮ ਹੈ ਉਹ ਕੁਝ ਹੋਰ ਹੀ ਸੰਕੇਤ ਹੈ।
ਦੇਖੋ, ਸੰਕੇਤ ਅਰਥ ਕੱਢਣੇ, ਸੰਕੇਤ ਲੈਣੇ ਆਪੋ ਆਪਣਾ ਨਜ਼ਰੀਆ ਹੁੰਦਾ ਹਰੇਕ ਦਾ। ਅਸੀਂ ਪੋਜ਼ਿਟਿਵ ਸੋਚਦੇ ਹਾਂ, ਅਸੀਂ ਹੁਣ ਵੀ ਪੋਜ਼ਿਟਿਵ ਹਾਂ। ਅਸੀਂ ਸੋਚਦੇ ਹਾਂ ਵੀ ਸਾਰਥਕ ਰਿਜ਼ਲਟ ਹੈ ਜਿਹੜਾ ਉਹ 16 ਨੂੰ ਨਿਕਲੂਗਾ। ਨਹੀਂ, ਜੋ ਡਿਊਟੀ ਸਾਡੀ ਲੱਗੀ ਹੈ ਉਹਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਸੰਦਰਭ 'ਚ ਆਪਦਾ ਜਿਹੜਾ ਹੈ ਡਿਸੀਜਨ।
ਦੇਖੋ ਇਦਾਂ ਜੀ ਵੀ ਤੁਹਾਨੂੰ ਧਾਮੀ ਸਾਹਿਬ ਨੇ ਵੀ ਜਾਣਕਾਰੀ ਦੇ ਦਿੱਤੀ, ਅਯਾਲੀ ਸਾਹਿਬ ਨੇ, ਝੁੰਦਾ ਸਾਹਿਬ ਨੇ ਦੱਸਤਾ। ਮੈਂ ਕਰਕੇ ਗਿਆ ਸੀਗਾ ਧਾਮੀ ਸਾਹਿਬ ਨਾਲ ਭੂੰਦੜ ਸਾਹਿਬ ਕੋਲ। ਚਲੋ ਕਈ ਵਾਰੀ ਕਈ ਵਿਅਕਤੀਆਂ ਨੂੰ ਮਜਬੂਰੀ ਹੁੰਦੀ ਆ, ਨਹੀਂ ਉਸ ਮੀਟਿੰਗ ਵਿੱਚ ਆ ਸਕੇ, ਇੱਥੇ ਅਸੀਂ ਉਹਨਾਂ ਕੋਲ ਚੱਲ ਗਏ, ਕੋਈ ਫਰਕ ਨਹੀਂ ਪੈਂਦਾ ਇਹਦਾ। ਪਰ ਇਹ ਗੱਲ ਬੜੀ ਸਪਸ਼ਟ ਕਹਿ ਕੇ ਆਏ ਆ ਕਿ ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਗਏ ਸਨ ਸਿੰਘ ਸਾਹਿਬਾਨ ਵੱਲੋਂ, ਉਹ ਜਿਹੜਾ ਸਾਡਾ ਸਿਧਾਂਤ ਆ ਮੀਰੀ ਪੀਰੀ ਦਾ, ਉਹ ਤੇ ਇਹ 7 ਮੈਂਬਰੀ ਕਮੇਟੀ ਨੇ ਸੰਪੂਰਨ ਤੌਰ ਤੇ ਪਹਿਰਾ ਦੇਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਆ 7 ਮੈਂਬਰੀ ਕਮੇਟੀ ਹੀ ਕਰੇਗੀ। ਇਹ ਪ੍ਰਪੋਜ਼ਲ ਦੇ ਕੇ ਆਏ ਆ ਉਹਨਾਂ ਨੂੰ। ਨਾਲ ਜਿਹੜੇ ਕਾਰਜਕਾਰੀ ਪ੍ਰਧਾਨ ਨੂੰ ਜਿਹੜੇ ਕੋਈ ਰਾਹ ਖੋਲ੍ਹਣੇ ਹੁੰਦੇ ਆ, ਚਲੋ ਕੋਈ ਆਪਣੇ ਕਈ ਵਾਰੀ ਕੋਈ ਦੀਵਾਰ ਖੜੀ ਹੁੰਦੀ ਆ, ਉਹਨੂੰ ਆਪਾਂ ਪਾਸੇ ਕਰਨਾ ਹੁੰਦਾ। ਇਹ ਸਿਆਣੇ ਬੰਦਿਆਂ ਦਾ ਫਰਜ਼ ਬਣਦਾ ਆ ਕਿ ਆਪਾਂ ਕੋਸ਼ਿਸ਼ ਕਰੀਏ। ਕੋਈ ਸਾਡੇ 'ਚ ਈਗੋ ਨਹੀਂ ਹੈਗੀ, ਸਾਡੇ 'ਚ ਕੋਈ ਆਪਣਾ ਨਿੱਜੀ ਸਵਾਰਥ ਹੈ ਨਹੀਂਗਾ, ਕੋਈ ਅਸੀਂ ਆਪਣਾ ਜਿਹੜੀ ਹੈਗੀ ਆ ਪਰਸਨਲ ਮੋਟਿਵ ਨਹੀਂ ਲੈ ਕੇ ਆਏ। ਅਸੀਂ ਅਕਾਲੀ ਦਲ ਵਾਸਤੇ ਇੱਕ ਕਮੇਟੀ ਬਣੀ ਸੀ, ਅਕਾਲੀ ਦਲ ਨੂੰ ਇਕੱਠਾ ਕਰਨ ਲਈ, ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਵੱਲੋਂ। ਸੋ ਇਸ ਕਮੇਟੀ ਨੇ ਪਹਿਲੀ ਮੀਟਿੰਗ ਉਦੋਂ ਕੀਤੀ, ਦੂਜੀ ਮੀਟਿੰਗ ਅੱਜ ਹੋਈ ਆ। ਜਿਵੇਂ ਦੱਸਿਆ, ਤੀਸਰੀ ਮੀਟਿੰਗ ਵਿੱਚ ਸਾਰਾ ਕੁਝ ਫਾਈਨਲ ਕਰ ਦੇਣਾ ਆ। ਉਦੋਂ ਤੁਹਾਨੂੰ ਸਾਰਿਆਂ ਨੂੰ ਇਹਦਾ ਰਿਜ਼ਲਟ ਕੱਢ ਕੇ ਤਾਂ ਅਸੀਂ ਸਿੰਘ ਸਾਹਿਬ ਨੂੰ, ਆਪਣੇ ਗਿਆਨੀ ਰਘਬੀਰ ਸਿੰਘ ਜੀ ਨੂੰ ਆਪਣੀ ਰਿਪੋਰਟ ਲਿਖਤੀ ਤੌਰ ਤੇ ਦੇ ਦੇਣੀ ਆ। ਲੇਕਿਨ ਇਹ ਗੱਲ ਸਪਸ਼ਟ ਆ, ਸਾਰੀ ਆਪਣੇ ਕਮੇਟੀ ਮੈਂਬਰ ਵੀ ਇਸ ਗੱਲ ਤੇ ਮੁਤਫਿਕ ਆ, ਇੰਕਲੂਡਿੰਗ ਧਾਮੀ ਸਾਹਿਬ, ਕਿ ਜਿਹੜੇ ਹੁਕਮਨਾਮੇ ਆਏ ਨੇ ਉਹਨਾਂ ਦੀ ਪਾਲਣਾ ਸਮੁੱਚੀ ਲੀਡਰਸ਼ਿਪ ਨੂੰ ਕਰਨੀ ਪਊਗੀ, ਅਗਰ ਆਪਾਂ ਹੁਕਮਨਾਮੇ ਮੰਨਾਂਗੇ। ਤੇ ਜੇ ਹੁਕਮਨਾਮਿਆਂ ਤੋਂ ਆਸੇ-ਪਾਸੇ ਕੋਈ ਵੀ ਹੁੰਦੀ ਹੈ ਧਿਰ, ਤੇ ਉਹਨੂੰ ਪੰਥ ਨੇ ਪ੍ਰਵਾਨ ਨਹੀਂ ਕਰਨਾ।
ਪਰ ਤੁਸੀਂ 2 ਦਸੰਬਰ ਦੀ ਗੱਲ ਕੀਤੀ ਹੈ ਹੁਕਮਨਾਮੇ ਦੀ ਵੀ, ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੇ ਕਿਹਾ ਕਿ ਵਿਕਟਮ ਜੀ ਉਹਨਾਂ ਨੂੰ ਤਾਂ ਕੀਤਾ ਜਾ ਰਿਹਾ। ਫਿਰ ਇਹ ਗੱਲ ਦੋ ਦੋ ਕੰਟਰਾਡਿਕਸ਼ਨਸ ਨੇ ਨਾ ਜੀ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬਹੁਤ ਬੇਇਨਸਾਫੀ ਹੋਈ ਆ। ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ, ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ। ਹਰ ਗੁਰਸਿੱਖ ਦਾ ਫਰਜ਼ ਬਣਦਾ, ਜੇ ਅਕਾਲ ਤਖਤ ਸਾਹਿਬ ਤੇ ਉਹਨੂੰ ਬੁਲਾਇਆ ਗਿਆ ਹੋਵੇ ਤੇ ਸਿਰ ਝੁਕਾ ਕੇ ਉੱਥੇ ਹੁਕਮਾਂ ਦੀ ਪਾਲਣਾ ਕਰਕੇ ਆਵੇ, ਤੇ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ, ਚਾਹੇ ਗਿਆਨੀ ਹਰਪ੍ਰੀਤ ਸਿੰਘ ਜੀ ਸਨ ਜਾਂ ਗਿਆਨੀ ਰਘਬੀਰ ਸਿੰਘ ਜੀ ਹੋਣ। ਜੇ ਆਪਾਂ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ, ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਦੇ ਹਾਂ, ਫਿਰ ਸਾਨੂੰ ਸਿੰਘ ਸਾਹਿਬਾਨ ਨਾਲ ਕਿੜ ਨਹੀਂ ਕੱਢਣੀ ਚਾਹੀਦੀ।
ਪਰ ਰਿਪੋਰਟ ਦੇ ਵਿੱਚ ਕਿਹਾ
ਸਾਨੂੰ ਉਹਨਾਂ ਦੇ ਨਾਲ ਬਦਲਾ ਲਊ ਕਾਰਵਾਈ ਨਹੀਂ ਕਰਨੀ ਚਾਹੀਦੀ। ਉਹਨਾਂ ਨਾਲ ਬੇਇਨਸਾਫੀ ਹੋਈ ਆ, ਇਹਦਾ ਵੀ ਜਿਹੜਾ ਆਪਣਾ ਹੈਗਾ ਆ ਫੈਸਲਾ ਸਿੱਖ ਪੰਥ ਕਰੂਗਾ।
ਵਡਾਲਾ ਸਾਹਿਬ, ਵਡਾਲਾ ਸਾਹਿਬ, ਜਿਹੜਾ ਸਪਸ਼ਟੀਕਰਨ ਕਹਿੰਦੇ ਨੇ ਗਿਆਨੀ
ਗਿਆਨੀ ਹਰਪ੍ਰੀਤ ਸਿੰਘ ਦਾ ਜੋ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ, ਦੇਖੋ, ਸਾਰੀ ਸ਼੍ਰੋਮਣੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਮਸਲੇ ਦੇ ਨਾਲ ਮੁਤਫਿਕ ਨਹੀਂ ਸੀਗੀ। ਕੁਝ ਮੈਂਬਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਆ ਕੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਆ, ਜਿਹੜੀ ਕਿ ਗਲਤ ਹੋਈ ਆ।
ਜੋ ਰਿਪੋਰਟ ਦਿੱਤੀ ਗਈ ਹੈ, ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ ਸਪਸ਼ਟੀਕਰਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਗਿਆ, ਉਹ ਵੀ ਮਰਿਆਦਾ ਅਨੁਸਾਰ ਨਹੀਂ ਸੀਗਾ।
ਦੇਖੋ, ਉਹ ਤਾਂ ਜਿਵੇਂ ਜਿਵੇਂ ਮਰਜ਼ੀ ਉਹ ਤਾਂ ਉਹਨੂੰ ਤਰੋੜ ਲੈਣ, ਮਰੋੜ ਲੈਣ।
ਨਾ ਹੀ ਪੰਜ ਪਿਆਰਿਆਂ ਨੂੰ ਉਸ ਵਕਤ ਦੱਸਿਆ ਗਿਆ ਕਿ
ਜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ 20 ਸਾਲ ਦੀ ਸੇਵਾ, ਉਹਦੇ 'ਚ ਤਾਂ ਕੋਈ ਉਹਨਾਂ ਨੂੰ ਕੋਈ ਊਣਤਾ ਹੀ ਦਿਸੀ ਨਹੀਂ। 20 ਸਾਲ ਉਹਨਾਂ ਨੇ ਸੇਵਾ ਕੀਤੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਉਹ, ਤੇ ਉਦੋਂ ਤਾਂ ਕੋਈ ਉਹਨਾਂ ਨੂੰ ਉਹਨਾਂ 'ਚ ਕੋਈ ਕਮਜ਼ੋਰੀ ਦਿਸੀ ਨਹੀਂ, ਤੇ ਹੁਣ ਕਿਉਂ ਆਪਣੇ ਉਹਨਾਂ 'ਚ ਜਿਹੜੀ ਹੈਗੀ ਆ ਕਮੀਆਂ ਪੇਸ਼ੀਆਂ ਕੱਢਣ ਦੀ ਕੀ ਲੋੜ ਪੈ ਗਈ? ਇਹ ਤਾਂ ਸਾਰਾ ਜਾਣਬੁੱਝ ਕੇ ਹੋਇਆ, ਲੇਕਿਨ ਇਹ ਫਰਜ਼ ਨਹੀਂ ਸੀ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ।
ਭੂੰਦੜ ਸਾਹਿਬ ਦੇ ਨਾਲ ਜੀ ਅੱਜ ਭਰਤੀ ਨੂੰ ਲੈ ਕੇ ਕੋਈ ਗੱਲ ਹੋਈ ਕਿ ਤੁਸੀਂ ਭਰਤੀ ਫਿਲਹਾਲ ਰੋਕ ਦਿਓ ਜਿੰਨੀ ਦੇਰ ਤੱਕ ਕੋਈ ਅੰਤਿਮ ਫੈਸਲਾ ਨਹੀਂ ਹੋ ਜਾਂਦਾ?
ਮੈਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ ਜੀ, ਬਿਲਕੁਲ ਸਪਸ਼ਟ ਕਰਕੇ ਆਏ ਹਾਂ ਕਿ ਜਿਹੜੀ 7 ਮੈਂਬਰੀ ਕਮੇਟੀ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਅਕਾਲ ਤਖਤ ਸਾਹਿਬ ਨੇ, ਸਾਰੀ ਭਰਤੀ।